ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਚਾਰ ਝੋਟੀਆਂ ਦਿਖਾਵਾਂਗੇ, ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ ਤੇ ਦੋ ਦਿਖਾਵਾਂਗੇ ਸੱਜਣੋ ਤੋਕੜ ਗੱਭਣ, ਤੇ ਦੋਵਾਂ ਨਾਲ ਹੀ ਕੱਟੀਆਂ ਆ ਗਈਆਂ। ਟੋਟਲ ਚਾਰ ਝੋਟੀਆਂ ਨੇ, ਚਾਰਾਂ ਚੋਂ ਤਿੰਨ ਨਾਲ ਕੱਟੀਆਂ ਨੇ, ਇੱਕ ਨਾਲ ਕੱਟਾ ਆ ਗਿਆ ਮੇਲ ਕਾਫ। ਤੇ ਬਾਕੀ ਗੱਲਬਾਤ ਕਾਲੇ ਨਾਲ ਕਰਾ ਦੇਣਾ। ਤੇ ਜਿਹੜੇ ਰੇਟ ਆਉਂਦੇ ਨੇ, ਰੇਟ ਤੁਹਾਨੂੰ ਪਤਾ ਹੀ ਆ ਬਾਈ ਦੇ ਤਕਰੀਬਨ ਤਕਰੀਬਨ ਨਾ ਮੱਝਾਂ ਨੇ, ਐ ਮੰਨ ਲਓ ਵੀ ਪੂਰੇ ਪੰਜਾਬ ਚ ਕਹਿ ਸਕਦੇ ਆ ਯਾਰ ਵੀ ਬਾਈ ਦੇ ਰੇਟ ਨੇ ਜਿਹੜੇ ਖਿੱਚਵੇਂ ਹੁੰਦੇ ਆ ਮੱਝਾਂ ਦੇ। ਹੋਰ ਕਾਲੇ ਕਿਵੇਂ ਆ?
ਠੀਕ ਠਾਕ GuRi, ਬਹੁਤ ਵਧੀਆ।
ਆ ਜਾ ਇਹਨੂੰ ਫਿਰ। ਹੋਰ ਚੜ੍ਹਦੀ ਕਲਾ?
ਹਾਂ ਬਾਈ ਵਧੀਆ, ਬਹੁਤ ਵਧੀਆ ਵੀਡੀਓ, ਵਧੀਆ ਦੇਖੀ ਜਾਂਦਾ ਮਾਲ ਬਾਈ।
ਕਿਵੇਂ ਰਹੀ ਵੀਡੀਓ ਬਾਈ ਜਿਹੜੀ? ਠੀਕ ਹੈ ਗੱਲ।
ਹਾਂ, ਵੀਡੀਓ ਤੋਂ ਬਾਅਦ ਚ ਵੀ ਆਪਾਂ ਮਾਲ ਐਕਸਟਰਾ ਵੀ ਵੇਚਿਆ।
ਵੀਡੀਓ ਤੋਂ ਕਿੰਨੀਆਂ ਕੁ ਮੱਝਾਂ ਵੇਚ ਗਏ ਆਪਾਂ?
ਆਪਾਂ ਆਪਾਂ ਉੱਨੀ ਤਰੀਕ ਨੂੰ ਆਪਾਂ ਵੀਡੀਓ ਪਾਈ ਸੀ ਚਾਰ ਮੱਝਾਂ ਦੀ, ਉਹਦਾ ਹੋਏਗੀ ਨਾ ਵੀਹ ਨੂੰ ਹੋ ਗਈ ਦੀਆਂ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਉਦੋਂ ਬਾਅਦ ਸੱਤ ਝੋਟੀਆਂ ਫੇਰ ਹੋ ਗਈਆਂ ਆਪਣੀਆਂ, ਕਰੀ ਹੋ ਗਈਆਂ ਝੋਟੀਆਂ ਸੀ।
ਇੱਕ ਝੱਟ ਲੱਗ ਗਈ ਉਦੋਂ ਬਾਅਦ।
ਹਾਂ ਹਾਂ ਹਾਂ, ਰਫਤਾਰ ਫੋਨ ਦੀ ਬਹੁਤ ਹੈ, ਫੋਨ ਦੀ।
ਫੋਨ ਦੀ ਰਫ਼ਤਾਰ ਕਿਵੇਂ ਆ? ਉਸੇ ਸਪੀਡ 'ਚ ਹੀ ਆ।
ਹਾਂ ਹਾਂ,
ਆ ਕਾਲਾ ਕਹਿੰਦਾ ਕੰਮ ਆ ਜਿਹੜਾ ਫੋਨ ਦਾ ਉਸੇ ਸਪੀਡ 'ਚ ਹੀ ਚੱਲੀ ਜਾਂਦਾ, ਕਿਉਂਕਿ ਇਹ ਤਾਂ ਹੋ ਜਾਂਦਾ ਕਈ ਵਾਰ ਇੱਕ ਤਾਂ ਬਾਈ ਦਾ ਭਾਅ ਲੋਟ ਹੁੰਦਾ, ਇੱਕ ਚਲੋ ਤੋਕੜ ਗੱਬਣ ਜਰਾ ਹਰੇਕ ਸੱਜਣ ਨੂੰ ਹੁੰਦਾ, ਇੱਕ ਤਾਂ ਭਾਅ ਲੋਟ 'ਚ ਪਸ਼ੂ ਮਿਲ ਜਾਂਦਾ, ਇੱਕ ਹਰੇਕ ਬੰਦਾ ਚੰਗਾ ਪਸ਼ੂ ਤਿਆਰ ਕਰ ਲੈਂਦਾ ਬਾਈ ਲੈ ਕੇ, ਹਨਾ।
ਬਾਕੀ GuRi ਆਪਾਂ ਦੇਖ ਜਿਵੇਂ ਆਪਾਂ ਬੋਲਦੇ ਆ, ਆਪਾਂ ਤਸੱਲੀ ਕਰਾਉਣੀ ਆ। ਇੱਕ ਝੋਟੀ ਮਹਿਲ ਕਲਾਂ ਗਈ ਆ ਆਪਣੀ, ਬੰਦਾ ਸ਼ਾਮ ਨੂੰ ਆ ਗਿਆ, ਸ਼ਾਮ ਨੂੰ ਤਸੱਲੀ ਕਰਕੇ ਚੋ ਗਿਆ, ਖਾਲੀ ਕਰ ਗਿਆ, ਆਪਦੇ ਹੱਥਾਂ ਸੌਦਾ ਕਰ ਗਿਆ।
ਠੀਕ ਆ ਗੱਲ, ਠੀਕ ਆ ਜੀ, ਠੀਕ ਆ ਗੱਲ, ਠੀਕ ਆ ਗੱਲ।
ਸਵੇਰੇ ਉਹਨੂੰ ਵੀਡੀਓ ਕਾਲ ਤੇ ਚਵਾਈ ਹੈ।
ਕਹਿਣ ਦਾ ਭਾਵ ਤਸੱਲੀ ਕਰਾ ਕੇ ਦੇਵਾਂਗੇ।
ਮੈਨੂੰ ਕਹਿੰਦਾ ਹਾਂ ਵੀ ਤਸੱਲੀ ਕਰਾ ਕੇ ਫੇਰ ਦਿੰਦੇ ਆ।
ਸ਼ੁਰੂ ਕਿਹੜੇ ਪਾਸੋਂ ਕਰ ਦਈਏ?
ਇਧਰੋਂ ਕਰ ਲੈ, ਤਾਜੀ ਤੋਂ ਕਰ ਲੈ।
ਤਾਜੀ ਤੋਂ ਕਰ ਲਈਏ। ਤੋਰ ਬਾਈ ਖੋਲ ਕੇ ਲੱਗਾ ਰੀ ਮਾਰੇ ਦੀ ਆਰਡਰ ਤੇ ਕੈਮਰਾ ਉਹ ਆਰਡਰ ਕੁਆਲਿਟੀ ਕਰਾ ਇੱਕ ਵਾਰੀ ਚੈੱਕ। ਆਈ ਖੜੀ ਦੀ ਇੱਥੋਂ ਆਰਡਰ ਬਹੁਤ ਸੋਹਣਾ ਰੱਖਦੀ ਆ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਣਾ, ਚਮੜਾ ਚਮੜਾ ਬੜਾ ਬਰੀਕ ਆ, ਤੋਰ ਦੇ ਬਾਈ।
ਤੋਰ ਦੀ ਬਾਈ, ਜਮੀ ਬਰੀਕੀ ਚ ਹੈ।
ਚਮੜਾ ਤਾਂ ਜਮੀ ਬਰੀਕ ਆ ਗਲਾ, ਜਿੱਥੋਂ ਮਰਜ਼ੀ ਜਿੱਥੋਂ ਮਰਜ਼ੀ ਚੱਕ ਲਾ।
ਹਾਂ, ਸੂਆ ਦੂਜਾ ਵੀਰੇ, ਹਲੇ ਛੇ ਦਿਨ ਹੋਏ ਨੇ ਸੱਤ ਨੂੰ ਸੂਈ ਨੂੰ।
ਸੂਆ ਕਿਹੜਾ ਕਾਲੇ ਦਾ? ਬੱਚਾ ਕੀ ਆ ਗਿਆ ਨਾਲ?
ਕੱਟੀ ਆ ਵੀਰੇ, ਐਨ ਪੁੱਠੇ ਦੀ ਵਧੀਆ।
ਕੱਟੀ ਵੀ ਪੂਰੇ ਚੌੜੇ ਪੁੱਠੇ ਦੀ ਆ ਨਾ, ਝੋਟੀ ਵੀ ਚੰਗੇ ਕੱਦ ਕਾਠ ਚ ਆ ਤੇ ਆ ਗਈ ਬਿਲਕੁਲ ਬਰੀਕ, ਬਿਲਕੁਲ ਬਰੀਕ ਆ ਗਈ, ਪਤਲੀ ਆ ਗਈ, ਤੋਰਨਿਆ ਨੀ।
ਹੂੰ, ਬਾਕੀ ਚਵਾਈ ਬਹੁਤ ਸੋਹਣੀ ਹੈ।
ਤੇ ਆਰਡਰ ਰੱਖਦੀ ਆ ਠੋਕਮਾ ਜਮਾ ਖਾਸਮਾ ਆਰਡਰ ਰੱਖਦੀ ਆ। ਕਿੰਨਾ ਕੁ ਬੋਲਾ ਰੈਡੀ ਆ ਕਾਲੇ ਹੁਣ?
ਬਾਰਾਂ ਕਿਲੋ ਵੀਰੇ, ਹੁਣ ਇੱਕ ਹਫ਼ਤਾ ਹੋਇਆ ਪੂਰਾ ਸੂਈ ਨੂੰ, ਛੇ ਦਿਨ ਕਹਿ।
ਬਾਰਾਂ ਹੈਗਾ, ਡੰਗ ਦੋ ਡੰਗ।
ਹਾਂ, ਬਾਰਾਂ ਐਨ ਤਿਆਰ ਚਵਾਵਾਂਗੇ।
ਠੀਕ ਆ ਗੱਲ, ਤਸੱਲੀ ਬਾਈ ਕਹਿੰਦਾ ਕਰਾ ਦਾਂਗੇ, ਡੰਗ ਦੋ ਡੰਗ ਚਵਾ ਦਾਂਗੇ।
ਹਾਂ,
ਬਾਰਾਂ ਕਿਲੋ ਜਿਹੜੇ ਸੱਜਣ ਨੇ ਲੈ ਕੇ ਜਾਣੀਆਂ। ਇੱਥੇ ਰੋਕ ਲਾ, ਇੱਥੇ ਰੋਕ ਲਾ, ਇੱਥੋਂ ਦਿਖਾ ਦੇ ਆਰਡਰ, ਇਹਨਾਂ ਨੇ ਥਣ ਦਾ ਸਾਈਜ਼ ਦਿਖਾ, ਕੁਆਲਿਟੀ ਨਾਲੇ ਦਿਖਾ ਗਾਂ ਵਾਲੇ ਬੰਨੇ
ਸਾਨੂੰ ਤਾਂ ਚਵਾਈ ਬਹੁਤ ਵਧੀਆ ਲੱਗੀ ਹੈ GuRi, ਇਹੋ ਜਿਹਾ ਜਿਵੇਂ ਥਣ ਲੱਗੇ ਨਾ ਉਹੀ ਚੋਣ
ਤੇ ਲੈ ਚੱਲ ਬਈ, ਐ ਨੂੰ ਘੁਮਾ ਦੇ ਥੋੜਾ, ਬੱਚੇ ਕਰਕੇ ਕਰਦੀ ਆ ਨਾ ਵੀ।
ਬੱਚੇ ਦਾ ਕਰਦੀ ਹੈ। ਇੱਕ ਥੋੜਾ ਸੰਗਲ ਸੁੰਗਲ ਪਾਇਆ ਦੀ ਝੋਟੀ ਦੇ।
ਲੈ ਚੱਲ ਇਹਨੂੰ ਘੁਮਾ ਲਾ ਕੇ ਨਾ ਹੋਰ ਥੋੜਾ, ਬੱਚੇ ਕਰਕੇ ਖਿੱਚੂਗੀ ਉਧਰ।
ਹੂੰ,
ਤੇ ਕੱਦ ਵੀ ਚੰਗਾ, ਚੜਾਈ ਵੀ ਚੰਗੀ ਆ, ਤੇ ਜਿਹੜਾ ਇਹਦਾ ਚਮੜਾ ਨਾ, ਚਮੜਾ ਆਪਾਂ ਕਹਿ ਸਕਦੇ ਆ ਵੀ ਜਮਾ ਕਾਗਜ਼ ਵਰਗਾ ਆ ਗਿਆ, ਬਰੀਕ ਚਮੜੇ ਚ ਆ ਗਈ।
ਬਾਕੀ
ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਤੇ ਪੀਕ ਲੈਵਲ ਤੇ ਕਿੰਨਾ ਕੁ ਪੱਕ
ਬਾਕੀ ਨਸ਼ਾ ਨਸ਼ਾ ਨੁਸ਼ਾ ਨਹੀਂ, ਪੰਦਰਾਂ ਕਿਲੋ ਦੁੱਧ ਦੇ ਦੂਗੀ ਝੋਟੀ ਜਿਵੇਂ ਚੱਲੀ ਹੈ।
ਪੰਦਰਾਂ ਕਿਲੋ।
ਨਸ਼ਾ ਨੁਸ਼ਾ ਝੋਟੀ ਅੱਗੋਂ ਕੈਮਰਾ ਮਾਰਦੇ ਗਾਡੀ ਗੂੜੀ ਤੇ
ਕਈ ਭਰਾ ਕਹਿੰਦੇ ਨੇ ਵੀ ਜਿਹੜੀ ਬਾਰਾਂ ਤੇਰਾਂ ਕਿਲੋ ਤੋਂ ਚੱਲਦੀ ਆ ਵੀਹ ਕਿਲੋ ਦੇ ਦਿੰਦੀ ਆ।
ਨਾ ਵੀਰੇ, ਵੀ ਊਂ ਉਹਦਾ ਕੀ ਫਾਇਦਾ ਲੱਗਿਆ ਦੇਖਣਾ GuRi.
ਠੀਕ ਹੈ ਗੱਲ,
ਹਾਂ, ਪੰਦਰਾਂ ਕਿਲੋ ਵੀ GuRi ਬਹੁਤ ਹੈ।
ਠੀਕ ਹੈ ਗੱਲ।
ਹਾਂ ਹਾਂ,
ਇਧਰਲੇ ਬੰਨੇ ਦਿਖਾ ਦੀ ਗਰੀ ਜਦੋਂ ਜਾਊਗੀ। ਲੈ ਚੱਲ ਬਈ, ਬਾਰਾਂ ਕਿਲੋ ਤੋਂ ਸਟਾਰਟ ਆ। ਬਾਈ ਕਹਿੰਦਾ ਉਹ ਗੱਲ ਦਾ ਕੀ ਫਾਇਦਾ ਵੀ ਵੀਹ ਦੇ ਦੂ ਹਨਾ, ਪੰਦਰਾਂ ਕਿਲੋ ਵੀ ਦੇ ਦੂ, ਹੋ ਸਕਦਾ ਕਿਲੋ ਅੱਧ ਕਿਲੋ ਵਧਾ ਦੇ ਯਾਰ ਹੋਰ ਵੀ ਹਨਾ।
ਹਾਂ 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 ਬਾਕੀ ਅਗਲੇ ਦੀ ਸਭ ਤੋਂ ਵੱਡੀ ਗੱਲ ਹੈ ਖਾਦ ਖਰਾਕ ਤੇ ਹੈ ਨਾ।
ਮੇਨ ਗੱਲ ਹੁੰਦੀ ਆ ਤੁਹਾਡੀ ਸੇਵਾ ਤੇ, ਤੇ ਬਾਕੀ ਹੁੰਦਾ ਜਿੱਥੇ ਬਰੀਡ ਤੇ ਫੀਡ ਦਾ ਮੇਲ ਹੋ ਜੇ ਉੱਥੇ ਦੁੱਧ ਚੰਗਾ ਹੋ ਜਾਂਦਾ।
ਹਾਂ ਸੇਵਾ ਤੇ। ਹਾਂ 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 ਹਾਂ
ਓਵਰ ਫੈਟ ਨਹੀਂ ਹੈਗੀ ਝੋਟੀ ਤੇ ਕਿਤੇ ਵੀ, ਜਿਵੇਂ ਆਪਾਂ ਕਹਿੰਦੇ ਨਾ ਚਾਰ ਚੂਰ ਖਾ ਕੇ ਪਲੀ ਹੋਈ ਆ, ਦਾਣੇ ਵਾਲੀ ਝੋਟੀ ਆ।
ਹਾਂ ਬਾਈ। ਹੂੰ
ਇੱਥੋਂ ਕਰਾ ਦੇ ਚੈੱਕ। ਤੇ ਪੁੱਠੇ ਦੀ ਚੜਾਈ ਵੀ ਚੰਗੀ ਰੱਖਦੀ ਆ, ਫਿੱਟ ਫਿੱਟ ਆ ਗਈ ਪੂਰੀ ਹਨਾ।
ਫਤਿਹਾਬਾਦ ਲਵੇ ਉਧਰੋਂ ਹੀ ਐਤਕੀ ਸਾਰਾ ਮਾਲ ਗੁਰੀ ਉਧਰੋਂ ਚੱਕਿਆ ਸਾਰਾ।
ਠੀਕ ਆ ਗੱਲ।
ਹਾਂ
ਐਤਕੀ ਦਾ ਗੇੜਾ ਜਿਹੜਾ ਬਾਈ ਕਹਿੰਦਾ ਫਤਿਹਾਬਾਦ ਏਰੀਏ ਦਾ ਵੀ ਉਧਰ ਉਹ ਟੱਪ ਕੀ ਲਿਆ ਮਾਲ ਸਾਰਾ।
ਫਤਿਹਾਬਾਦ ਟੱਪ ਗਏ ਸੀ ਅਸੀਂ। ਹਾਂ ਹੂੰ
ਤੇ ਰੇਟ ਕਾਲੇ ਦਾ ਕੀ ਰਹੂਗਾ?
ਰੇਟ ਇਹਦਾ ਇੱਕ ਤੀਹ ਦੀ ਦੇ ਦਾਂਗੇ।
ਇੱਕ ਲੱਖ ਤੇ ਤੀਹ ਹਜ਼ਾਰ ਦੀ।
ਹਾਂ ਹਾਂ ਮਾਰਾਂਗੇ, ਮਾਰ ਕੁਲਵਿੰਦਰ ਤਾਰਾ ਮਾਰ, ਐਨੇ ਦਾ ਬੱਚਾ ਲਾ ਦੇ, ਆਪਾਂ ਦੂਜੀ ਦੇਖ ਲੈਂਦੇ ਆ।
ਧਾਰਾਂ ਦਿਖਾ ਦਾਂਗੇ ਮਾਰ ਕੇ। ਹਾਂ ਲਾ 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 ਦੇ ਬੱਚਿਆਂ ਨੂੰ ਐਤਨੇ ਦੋ ਨੰਬਰ ਵਾਲੀ ਤੇ ਚੱਲ ਇਹਦਾ ਬੱਚਾ ਲਾ ਕੇ ਧਾਰਾਂ ਦਿਖਾ ਦਾਂਗੇ ਮਾਰ ਕੇ। ਤੇ ਹੁਣ ਗਹਿਰੀ ਮਾਰ ਹੈ ਇਹਦੀ ਆਰਡਰ ਕੁਆਲਿਟੀ ਦੀ।
ਪੁੱਛ ਕੇ ਉਹਨਾਂ ਦੀ ਕਰ ਲੈ ਮਾੜਾ ਜਿਹਾ ਬੱਚਾ।
ਓਏ ਆਰਡਰ ਕੁਆਲਿਟੀ ਵੀ ਚੌੜਾ ਜੋਸ਼ ਵਾਲਾ ਆਰਡਰ ਰੱਖਦੀ ਆ।
ਹੂੰ ਥੋੜਾ ਜਿਹਾ ਪਲਾਂ ਚ ਹੈ ਝੋਟੀ।
ਤੇ ਪੂੰਛ ਦੀਆਂ ਬਰੀਕੀਆਂ ਬਰੂਕੀਆਂ ਦਿਖਾ ਦੇ ਲੈ ਇਧਰੋਂ, ਜਿਵੇਂ ਗੰਢੇ ਦੇ ਦੇ ਮੋੜ ਕੇ ਜਮਾ।
ਹਾਂ ਵੀਰੇ। ਹੂੰ ਪਤਾ ਕਿ ਸਰੀਰ ਹੀ ਦੱਸਦਾ ਦੁੱਧ ਵਾਲੇ ਡੰਗਰ ਦਾ ਬਾਲਾ ਬਾਲਾ ਬਾਲਾ।
ਤੇ ਆ ਗਈ ਚੌੜੇ ਢਾਂਚੇ ਚ ਆ ਗਿਆ ਧੋਰ ਚੋਬਰਾ ਓਏ, ਆ ਵੀ ਸ਼ਕੀਨ ਆ ਬੱਚਾ ਪੂਰਾ ਨਾ।
ਹੁਣ ਇਹਦੇ ਪੇਪਰ ਪੂਪਰ ਹੋ ਗਏ, ਹੁਣ ਆਪਣੇ ਨਾਲ ਹੀ ਆ ਇਹ।
ਠੀਕ ਆ ਗੱਲ, ਇਹਨੂੰ ਵਿਗਾੜ ਨਾ ਦੇ, ਇਹਨੂੰ ਕਿਤੇ ਨਾ ਪੜੇ।
ਹਾਂ ਨਾ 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 ਇਹਨੂੰ ਤਾਂ ਬਣਾ ਦਾਂਗੇ ਆਪਾਂ ਇੰਜੀਨੀਅਰ।
ਠੀਕ ਆ ਗੱਲ। ਧੋਰ ਦੇ ਚੋਬਰਾ ਨੂੰ ਫਰਸ ਕਣੀ ਦੀ ਕਮਾਲ ਆ। ਇਹਦਾ ਸੂਆ ਕਿਹੜਾ ਕਾਲੇ?
ਇਹਦਾ ਦੂਜਾ ਗੁਰੀ, ਇਹਦੇ ਨਾਲ ਕੱਟਾ ਵੀਰੇ।
ਇਹਦੇ ਨਾਲ ਬੱਚਾ ਕੀ ਆ?
ਨਾ ਕਈ ਵਾਰੀ ਹੁਣ ਮਾੜੇ ਦੇਖਣ ਜੇ ਨਜ਼ਰ ਆ ਰਿਹਾ ਵੀ ਕਿਤੇ ਪਲਾਂ ਪੁਲਾਂ ਚ ਹੋ ਸਕਦੀ ਐ, ਤਸੱਲੀਆਂ ਕਰਾ ਦਾਂਗੇ ਆਪਾਂ।
ਆ ਇਹਦੇ ਨਾਲ ਪਰਲੇ ਬੰਨੇ ਲੈ ਚੱਲ। ਠੀਕ ਆ ਗੱਲ।
ਹਾਂ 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 ਐ ਲੈ ਐ ਲੈ
ਥੋੜੀ ਵਾਲੀ ਭਲਾਂ ਚ ਆ ਬਾਈ ਕਹਿੰਦਾ। ਬਾਕੀ ਆਰਡਰ ਰੱਖਦੇ ਆ ਫੁੱਲ ਚੌੜਾ, ਆਰਡਰ ਰੱਖਦੇ ਆ ਫੁੱਲ ਚੌੜਾ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਐ ਲੈ ਐ ਲੈ ਖੇਲ ਕਰੀ।
ਐ ਫਰਸ ਕਣੀ ਲੈ ਚੱਲ ਪੁੱਤ, ਇੱਥੋਂ ਦਿਖਾ ਦੇ। ਕਿੰਨੇ ਕੁ ਦਿਨ ਦਾ ਸੂਆ ਬਾਈ ਇਹਦਾ?
ਇਹਨੂੰ ਤਾਂ ਵੀਰੇ ਚਾਰੇ ਦਿਨ ਹੋਏ ਨੇ ਬੱਚਾ, ਇਹਦੇ ਕੈਮਰਾ ਮਾਰਦੀ ਹਲੇ।
ਠੀਕ ਆ, ਲੈ ਚੱਲ ਲੈ ਚੱਲ ਬੱਚੇ ਕਨੀ ਮੋੜ ਕੇ।
ਹਾਂ
ਚਾਰਾਂ ਦਿਨਾਂ ਦੀ ਸੂਈ ਆ, ਨਾਲ ਮੇਲ ਕਾਫ ਆ।
ਹੂੰ
ਤੇ ਹੁਣ ਕਿੰਨਾ ਕੁ ਬੋਲਾ ਇਹਦੇ ਕੋਲੇ?
ਹੁਣ ਗਿਆਰਾਂ ਕਿਲੋ ਐਨ ਐਨ ਤਿਆਰ ਹੈ, ਬੱਚੇ ਦੇ ਮਾਰਦੇ ਕੈਮਰਾ ਨਾਲੇ ਐਨ ਚਵਾਵਾਂਗੇ ਵੀਰੇ
ਗਿਆਰਾਂ ਕਿਲੋ ਹੈਗਾ ਹਾਜ਼ਰ, ਡੰਗ ਤੋਂ ਡੰਗ ਚੋਣ ਵਾਲਾ। ਇੱਥੋਂ ਪਛਾਣ ਵਾਲੇ ਬੰਨੇ ਦਿਖਾ ਦੀ ਕਰੀ। ਝੋਟੀ ਹੈ ਵੀ ਫਿੱਟ ਫਿੱਟ ਆ ਗਈ ਪੂਰੀ ਹੈ ਨਾ।
ਐਨ ਬਈ ਐਨ। ਹਾਂ
ਓਵਰ ਫੈਟ ਵਾਲਾ ਪਸ਼ੂ ਨਹੀਂ ਹੈਗਾ ਕੋਈ ਵੀ ਬਾਈ ਕੋਲੇ, ਫਿੱਟ ਫਿੱਟ ਹੀ ਨੇ ਤਕਰੀਬਨ। ਇਹਦੇ ਨਾਲ ਆ ਗਿਆ ਕੱਟਾ ਤੇ ਨਾੜੂਆ ਨਾਲ ਹੈ। ਕਿੰਨੇ ਦਿਨ ਦਾ ਸੂਆ ਦੱਸਿਆ?
ਚਾਰ ਦਿਨ ਦਾ ਬਈ ਹਲੇ।
ਆ ਜੈਨੂਅਨ ਚਾਰ ਦਿਨ ਦੀ ਸੂਆ ਹੈ।
ਹਾਂ
ਬਾਕੀ ਨਾੜੂਆ ਤੁਹਾਨੂੰ ਦੱਸਦਾ ਵੀ ਹੈ। ਤੇ ਬਾਕੀ ਦੁੱਧ ਝੋਟੀ ਚੰਗਾ ਪਾ ਸਕਦੀ ਹੈ। ਕਿੰਨਾ ਪਾ ਦੂ ਵਾਲੇ?
ਇਹ ਵੀ ਪੰਦਰਾਂ ਪਾ ਦੂ ਯਾਰ, ਪਾਊਗੀ ਵੀਰੇ।
ਪੰਦਰਾਂ ਕਿਲੋ।
ਬਾਕੀ ਇੱਕ ਦਿਨ ਹੋਰ ਦੱਸ ਨਹੀਂ, ਸਤਾਰਾਂ ਅਠਾਰਾਂ ਜਾਊਗੀ, ਸਤਾਰਾਂ ਅਠਾਰਾਂ ਦੱਸਾਂਗੇ।
ਤੇ ਸਤਾਰਾਂ ਅਠਾਰਾਂ ਵਾਲੇ ਕਾਹਤੋਂ ਨਹੀਂ ਕਹਿਣਾ ਹੁੰਦਾ ਤੁਸੀਂ ਸਤਾਰਾਂ ਅਠਾਰਾਂ?
ਹੁਣ ਇੱਕ ਝੋਟੀ ਪਰ ਕੱਲ ਗਈ ਆਪਣੇ, ਅਠਾਰਾਂ ਹੀ ਦਊਗੀ, ਦੂਜਾ ਸੂਆ ਤੇ ਪੌਣੇ ਦੋ ਲੱਖ ਦੀ ਵੇਚੀ ਹੈ।
ਠੀਕ ਆ ਠੀਕ ਆ ਠੀਕ ਆ। ਤੇ ਇੱਥੋਂ ਚੜਾਈ ਦਿਖਾ ਦੀ ਤੇ ਕੱਦ ਕਾਠ ਦਿਖਾ ਦੀ ਇਹਦਾ। ਤੇ ਬਾਕੀ ਉਹ ਹੁੰਦਾ ਵੀ ਕੱਲਾ ਦੁੱਧ ਨਹੀਂ ਹੁੰਦਾ, ਕਈ ਵਾਰੀ ਯਾਰ ਪਸ਼ੂ ਦੀ ਕੁਆਲਿਟੀ ਤੇ ਹੋ ਜਾਂਦਾ ਹਨਾ।
ਹਾਂ ਉਹਤੇ ਮਾਰੀ, ਉਹਦੇ ਵੀ ਕੈਮਰਾ ਮਾਰਦੀ ਪਰਲੇ।
ਇਹਦਾ ਰੇਟ ਕੀ ਆ?
ਹਾਂ ਰੇਟ ਇਹਦਾ ਇੱਕ ਪੈਂਤੀ ਦੇ ਦਾਂਗੇ ਵੀਰੇ ਆਪਾਂ।
ਇੱਕ ਲੱਖ ਤੇ ਪੈਂਤੀ ਹਜ਼ਾਰ ਦੀ, ਉਹ ਇੱਕ ਤੀਹ,
ਹਾਂ ਜੇ ਜੋੜਾ ਹੁੰਦਾ ਨਾ ਜੋੜੇ ਚ ਆਪਾਂ, ਹਾਂ ਜੋੜੇ ਚ ਪੰਜ ਹਜ਼ਾਰ ਮਾਨ ਕਰ ਦਾਂਗੇ।
ਪੰਜ ਹਜ਼ਾਰ ਮਾਨਤਾਨ ਕਰ ਦਾਂਗੇ ਤੇ ਥੋੜੀ ਬਾਹਲੀ ਛੋਟ ਛੂਟ ਵੀ ਕਰ ਦਾਂਗੇ।
ਹਾਂ ਹੋਰ ਵੀ ਕਰ ਦਾਂਗੇ, ਜਿਵੇਂ ਤਾਂ ਕਹਤੀ ਛੋਟ ਕਰ ਦਾਂਗੇ ਹੋਰ।
ਠੀਕ ਹੈ ਗੱਲ, ਛੋਟ ਛੂਟ ਵੀ ਕਰ ਦਾਂਗੇ ਬਾਈ ਕਹਿੰਦਾ।
ਹਾਂ
ਤੇ ਆ ਜਾ ਕਰੀ ਲਿਆ ਕੈਮਰਾ, ਝੋਟੀ ਆ ਗਈ ਇਧਰਲੇ ਬੰਨਿਓ ਤੇ ਨਾਲ ਇਹਦੇ ਆ ਗਈ ਕੱਟੀ।
ਬਾਕੀ ਹੋਰ ਕਰ ਲਾਂਗੇ ਗੁਰੀ, ਮੈਂ ਤੈਨੂੰ ਛੋਟ ਵਾਲੀ ਗੱਲ ਵੀ ਨਿਬੇੜ ਦਿੰਦਾ।
ਹਾਂਜੀ,
ਦੋ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਜੋੜੇ ਦੀ।
ਸੌ ਜਾਣ ਸੌ ਆਉਣ।
ਹਾਂ
ਠੀਕ ਹੈ ਗੱਲ। ਤੇ ਉਹਦੇ ਥਣ ਦਾ ਸਾਈਜ਼ ਦਿਖਾ ਦੇ।
ਇਹਦੇ ਤਾਂ ਕਾਹਨੂੰ ਛੇੜੇ ਛੇੜ ਬਾਈ, ਚਵਾਈ ਉਹ ਵਾਲਾ ਕੰਮ ਦੀ ਲੱਗੀ ਹੋਈ ਇਹਦੇ ਆਪੇ ਲੈ ਕੇ ਛੱਡੀ ਇੱਕ ਜੋਦਾ ਜੋ ਐਂ ਆਉਂਦੀ ਹੈ, ਇੰਨਾ ਪੋਲਾ ਚੋਣਾ ਜਮੀ ਫੋਕਾ ਚੋਣਾ ਤਾਂ ਹੋਈ।
ਬਾਹਲਾ ਸ਼ਕੀਨ ਆ ਯਾਰ ਬੰਦਾ ਤੁਹਾਡਾ ਨਾ, ਜਵਾਕ ਦੀ ਧਾਰਾ ਮਾਰ ਕੇ ਦਿਖਾ ਦੇ। ਫੋਕਾ ਜਮੀ ਹਨਾ। ਦਿਖਾਈ ਕਾਲੇ ਮਾਰ ਕੇ ਤਾਂ ਚਵਾਈ ਦੀ ਆਪਣੀ ਤਾਰੀਫ ਹੁੰਦੀ ਆ ਯਾਰ ਇਹਨਾਂ ਦੀ।
ਗੁਰੀ ਚਬਾਈ ਦਾ ਤਾਂ ਮੈਂ ਤੈਨੂੰ ਬਾਈ ਕਹੂੰਗਾ, ਹੁਣ ਆਪਣੇ ਕੋਲ ਜੇ ਪਰਸੋਂ ਝੋਟੀਆਂ ਲੈ ਗਏ ਨੇ ਮੁੰਡੇ ਪਟਿਆਲੇ ਕਣੀ ਦੇ, ਸੱਤ ਰੋਕਦੀਆਂ ਆਪਾਂ ਨੂੰ ਚੋਣ ਤੋਂ, ਉਹਨਾਂ ਨੇ ਸੱਤਾਂ ਦੀ ਚੋਣ ਕਰਿਆ ਗੁਰੀ।
ਠੀਕ ਹੈ, ਠੀਕ ਹੈ, ਠੀਕ ਹੈ,
ਉਹ ਕਹਿੰਦੇ ਯਾਰ ਇਹੋ ਜਿਹਾ ਚੋਣ ਸਾਰਿਆਂ ਦਾ ਪੋਲਾ ਚੋਣ।
ਠੀਕ ਹੈ ਗੱਲ। ਇਹਦੇ ਮਾਰਦੇ ਪਿਛਲੇ ਥਣਾਂ ਦੀ ਤੇ ਚੋਣ ਆ ਗਿਆ ਬਿਲਕੁਲ ਫੋਕਾ, ਤੇ ਥਣ ਦਾ ਸਾਈਜ਼ ਵੀ ਬਾਕਮਾਲ ਆ ਗਿਆ।
ਹਾਂ, ਬਾਲਾ ਪੋਲਾ ਚੋਣ ਹੈ ਵੀਰੇ। ਹੂੰ ਹੂੰ ਬਾ ਵੀਰੇ ਮੈਂ ਲਾ ਲਾ ਵੀ ਥਣ ਇਹੋ ਜਿਹਾ, ਜਿਵੇਂ ਆਪਾਂ ਕਹਿੰਦੇ ਆ ਮੁੱਠੀ ਵਾਲਾ ਥਣ ਨਹੀਂ ਮਿਲਦਾ ਹੈਗਾ।
ਦਿਖਾ ਦੇ ਕੇ ਹੋਰ ਆ ਇਹਦਾ ਵੀ ਬੱਚਾ ਲਾਓ ਦੋ ਨੰਬਰ ਵਾਲਾ। ਠੀਕ ਹੈ ਗੱਲ।
ਹੂੰ
ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਝੋਟੀ ਕੁਆਲਿਟੀ ਵੀ ਚੰਗੀ ਆ ਤੇ ਨਾਲ ਵੀ ਇਹਦੇ ਕੱਟੀ ਆ ਗਈ।
ਹਾਂ
ਤੇ ਮੁੱਲ ਇਹਦਾ ਇੱਕ ਲੱਖ ਤੇ ਤੀਹ ਹਜ਼ਾਰ ਆ। ਦੁੱਧ ਬਾਈ ਕਹਿੰਦਾ ਪੰਦਰਾਂ ਕਿਲੋ ਪਾ ਦੂ, ਬਾਰਾਂ ਤੇਰਾਂ ਕਿਲੋ ਬੋਲਾ ਇਹਦੇ ਕੋਲ ਇਸ ਟਾਈਮ ਹੈਗਾ ਹਾਜ਼ਰ।
ਹੂੰ ਹੂੰ ਬਾਕੀ ਨਸਾਂ ਨੁਸਾਂ ਵਾਲੀ ਆ, ਉਹ ਚੀਜ਼ ਨਹੀਂ ਹੈਗੀ।
ਤੇ ਆ ਗਈ ਬਿਲਕੁਲ ਬਰੀਕ ਆ।
ਇੱਥੇ ਮਾਰਦੇ ਕੈਮਰਾ ਨਾਲ ਵੀ।
ਆ ਇਧਰਲੇ ਬੰਨੇ ਦਿਖਾ ਦੇ ਕਰੀ ਨੇੜੇ ਲਾ ਕੇ, ਕਿਉਂਕਿ ਠੰਡੇ ਸੁਭਾਅ ਦੇ ਪਸ਼ੂ ਨੇ ਹਰਿਆਣੇ ਵਾਲੇ, ਇਹੀ ਜੀ ਗੱਲ ਨਹੀਂ ਵੀ ਹਿੱਲਣ ਜੁੱਲਣ ਵਾਲਾ ਕੰਮ ਨਹੀਂ ਹੈਗਾ।
ਹਾਂ ਹੂੰ ਹੂੰ ਹਾਂ
ਇਹ ਜੋੜਾ ਬਾਈ ਕਹਿੰਦਾ ਦੇ ਦਾਂਗੇ ਦੋ ਲੱਖ ਤੇ ਸੱਠ ਹਜ਼ਾਰ ਦਾ, ਉਹ ਚੋਂ ਵੀ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ, ਦੋ ਸੌ ਕਿਲੋਮੀਟਰ ਕਰ ਦਾਂਗੇ ਇਹਨਾਂ ਦੀ ਪਹੁੰਚ ਜੋੜੇ ਦੀ।
ਹੂੰ ਹਾਂ
ਆ ਗਈ ਬਾਈ?
ਬਸ ਆ
ਜੇ ਆ ਗਈ ਤਾਂ ਮਾਰਦੀ ਧਾਰਾਂ ਇਹਦੀਆਂ ਵੀ ਤਾਂ ਮਾਰ ਦੇ।
ਮਾਰ ਦੇ ਤਾਂ ਵੀ ਆ ਗਈ ਜੇ, ਆਉਣ ਦੇ ਆਉਣ ਦੇ, ਐ ਆਊ ਕਰਨੇ ਮੰਗੂ।
ਠੀਕ ਠੀਕ ਹੈ ਗੱਲ।
ਹਾਂ
ਇਹਦੇ ਨਾਲ ਆ ਗਿਆ ਮੇਲ ਕਾਫ ਹਨਾ, ਆ ਇਹਦੇ ਨਾਲ ਆ ਗਿਆ ਮੇਲ ਕਾਫ।
ਹਾਂ, ਇਹਦੇ ਨਾਲ ਕੱਟਾ ਹੈ।
ਇਹ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਦੋ ਤੋਕੜ ਗੱਬਣ ਝੋਟੀਆਂ, ਉਹ ਮੀਣੀ ਤੇ ਵੀ ਮਾਰ ਆ ਚਗਾਲੀ ਕਰੀ ਜਾਂਦੀ ਆ, ਸੁਭਾਅ ਦੀ ਠੰਡੀ ਸੀਲ ਆ। ਆ ਬੱਚੇ ਲਈ ਆ ਰੰਗ ਰੁੰਗ ਵੀ ਗਰੀ ਐਨ ਆ ਗਿਆ ਉਹ ਜੈਡ ਬਲੈਕ ਗਹਿਰੇ ਕਲਰ ਚ ਆ ਗਈ, ਐ ਕਹਿ ਸਕਦੇ ਆ ਆਪਾਂ ਫੁੱਲ ਗਹਿਰਾ ਜੈਡ ਬਲੈਕ ਆ ਗਿਆ।
ਮੀਣੀ ਦਾ ਰੰਗ ਨਹੀਂ ਇਹੋ ਜਿਹਾ ਮਿਲਦਾ ਹੈਗਾ। ਹਾਂ ਹਾਂ ਹਾਂ
ਤੇ ਆਹ ਝੋਟੀ ਦਾ ਥਣ ਥੁਣ ਦਾ ਦਿਖਾ ਦੇ ਸਾਈਜ਼ ਤੇ ਦਿਖਾ ਦੇ ਕਾਲੀ ਧਾਰਾਂ ਮਾਰ ਕੇ ਦੀਆਂ ਵੀ, ਕਿਉਂਕਿ ਧਾਰਾਂ ਦਾ ਐ ਹੁੰਦਾ ਇੱਕ ਆਈਡੀਆ ਜਿਹਾ ਹੋ ਜਾਂਦਾ ਅਗਲੇ ਨੂੰ ਵੀ ਕੋਈ ਸ਼ਰਲਾ ਚਿੱਟਾ ਜਾਂ ਚਵਾਈ ਮੋਟੀ ਤਾਂ ਨਹੀਂ ਆ, ਫੋਕੀ ਤਾਂ ਨਹੀਂ ਹੈਗੀ। ਆ ਇਹਦੀ ਚਵਾਈ ਬਾਹਲੀ ਸਿਰਾ ਨਾ।
ਹੂੰ ਚਬਾਈ ਤਾਂ ਪੂਰੀ ਸਾਰੇ ਡੰਗਰਾਂ ਦਾ ਚਬਾਈ ਬਿਨਾਂ ਕੀ ਬਣਦਾ।
ਠੀਕ ਆ ਗੱਲ।
ਹੂੰ
ਤੇ ਹੁਣ ਮਾਰਦੇ ਗਰੀ ਮੀਣੀ ਤੇ ਕੈਮਰਾ, ਇਹ ਜੋੜਾ ਹੋ ਜਾਊਗਾ ਦੋ ਲੱਖ ਤੇ ਸੱਠ ਹਜ਼ਾਰ ਦਾ। ਇੱਥੋਂ ਦਿਖਾ ਦੇ, ਆਹ ਜਵਾਕ ਜੀ ਲਈ ਫਿਰਦਾ ਨਾ।
ਤੂੰ ਤੂੰ ਤੋੜ ਦੇ ਕਰੂੰਗਾ ਥੋੜਾ ਜਿਹਾ ਸੰਗਲ ਦੀ ਮੰਨਦੀ ਆ ਨਾ, ਸੰਗਲ ਸੰਗਲ ਪਾਇਆ ਦੀ।
ਹਾਂ ਤੋਰ ਦੇ, ਤੋਰ ਦੇ ਬਾਈ। ਹਾਂ ਠੀਕ ਹੈ ਗੱਲ। ਊਂ ਚਗਾਲਾ ਕਰੀ ਜਾਂਦੇ ਆ, ਸੁਭਾਅ ਦੀ ਠੰਡੀ ਸੀਲਾ।
ਹਾਂ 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 ਸੂਆ ਦੂਜਾ ਗੁਰੀ ਬਾਈ।
ਸੂਆ ਕਿਹੜਾ ਕਾਲੇ? ਸੂਆ ਦੂਜਾ। ਤੇ ਗੱਬਣ ਕਾ ਮਹੀਨੇ ਦੀ ਹੋਣੀ?
ਹਾਂ, ਛੇ ਮਹੀਨੇ ਦੀ ਵੀਰੇ, ਪੰਜ ਚਾਰ ਦਿਨ ਘੱਟ ਨਹੀਂ ਛੇ ਮਹੀਨੇ ਤੋਂ।
ਚਾਰ ਪੰਜ ਦਿਨ ਘੱਟ ਨੇ।
ਹਾਂ ਹਾਂ ਹਾਂ
ਤੇ ਰੰਗ ਆ ਗਿਆ ਜਿਵੇਂ ਬਾਈ ਨੇ ਦੱਸਿਆ ਵੀ ਬਿਲਕੁਲ ਗਹਿਰਾ ਜੈਡ ਬਲੈਕ ਤੇ ਚਮੜਾ ਆ ਗਿਆ ਬਿਲਕੁਲ ਬਰੀਕ।
ਹੂੰ ਹਾਂ ਬੱਚਾ ਕੱਟੀ ਹੈ ਬਈ।
ਤੇ ਨਾਲ ਬੱਚਾ ਕੀ ਆ ਜੀ? ਆ ਨਾਲ ਵੀ ਇਹਦੇ ਸੱਜਣੋਂ ਕੱਟੀ ਆ ਗਈ ਤੇ ਆ ਵੀ ਮੀਣੀ ਗਈ। ਜੇ ਗੱਲਬਾਤ ਕਰ ਲਈਏ ਚਵਾਈ ਚਬੂਈ ਦੀ ਕਿਵੇਂ ਆ ਜੀ?
ਹੂੰ ਚਬਾਈ ਦੀ ਬਾਲੀ ਮੋਟੀ ਬਈ ਇਹਨੂੰ, ਵੋਕੀ ਚੋਣਾ, ਮੋਟਾ ਚੋਣਾ ਵਧੀਆ ਇਹਨੂੰ।
ਫੋਕੀ ਜਮਾ ਤਾਜੀ ਦਾ ਕੀ ਰਿਕਾਰਡ ਦੱਸਿਆ?
ਹਾਂ ਤਾਜੀ ਵੀਰੇ ਦਿੱਤਾ ਇਹਨੇ ਤੇਰਾਂ ਚੌਦਾਂ ਕਿਲੋ ਦੁੱਧ।
ਠੀਕ ਆ ਗੱਲ,
ਜੇ ਆਪਾਂ ਗੁਰੀ ਉਹੀ ਗੱਲ ਆ ਗਈ, ਇਹਨੂੰ ਵੀ ਅਠਾਰਾਂ ਉੱਨੀ ਕਹੀ ਜਾਈਏ।
ਠੀਕ ਆ ਗੱਲ।
ਹਾਂ
ਘੁਮਾ ਦੇ ਕੇ ਹੋਵੇ ਇੱਥੋਂ, ਐ ਨੂੰ ਘੁਮਾ ਦੇ। ਇੱਥੋਂ ਲੰਬਾਈ ਲੰਬੂਈ ਦਿਖਾ ਦੀ ਗਰੀ, ਲੰਬੀ ਲੰਬੀ ਵੀ ਫੁੱਲ ਆ ਗਈ ਤੇ ਬਾਡੀ ਵਾਲੀ ਝੋਟੀ ਆ ਗਈ। ਕੱਦ ਇਹਦਾ ਆ ਗਿਆ ਜਿੱਦਾਂ ਆਪਾਂ ਕਹਿ ਲੈਂਦੇ ਮੀਡੀਅਮ ਹਨਾ।
ਹਾਂ, ਮੀਡੀਅਮ ਕੱਦ ਦੀ ਆ।
ਹਾਂ ਨੌ ਜਿੱਦਾਂ ਦਰਮਿਆਨੇ ਪਸ਼ੂ ਹੁੰਦੇ ਨੇ ਉਦਾਂ ਦਾ ਕੱਦ ਆ।
ਹੂੰ ਹਾਂ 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 ਹਾਂ
ਆਪਾਂ ਇਹਦਾ ਕੱਦ ਨਹੀਂ ਤੁਹਾਨੂੰ ਕਹਿੰਦੇ ਬਾਹਲਾ ਜ਼ਿਆਦਾ ਵੱਡਾ ਕੱਦ ਆ ਗਿਆ ਮੀਡੀਅਮ ਆ, ਪਰ ਦੁੱਧ ਦਾ ਰਿਕਾਰਡ ਚੰਗਾ। ਛੇ ਮਹੀਨਿਆਂ ਦੀ ਗੱਭਣ ਆ, ਦੋ ਚਾਰ ਦਿਨ ਘੱਟ ਹੈਗੀ। ਤੇ ਨਾਲ ਇਹਦੇ ਆ ਗਈ ਕੱਟੀ ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ। ਦੋਵੇਂ ਟਾਈਮ ਮਿਲਦੀ ਹੈ ਬਾਈ।
ਹਾਂ, ਦੋ ਟਾਈਮ ਬਾਈ, ਦੋ ਟਾਈਮ ਦੁੱਧ ਵੀਰੇ ਪੰਜ ਛੇ ਕਿਲੋ ਹੈਗਾ ਇਹ ਥੱਲੇ।
ਦੁੱਧ ਕਿੰਨਾ ਹਾਜ਼ਰ ਹੈ? ਠੀਕ ਆ ਗੱਲ, ਪੰਜ ਤੋਂ ਛੇ ਕਿਲੋ।
ਹਾਂ ਹਾਂ ਹੈਗਾ।
ਤੇ ਆ ਨਾਲ ਇਹਦੇ ਕੱਟੀ ਹੈਗਾ ਜੀ, ਕੱਟੀ ਤੇ ਵੀ ਮਾਰਦੇ ਕੈਮਰਾ ਇੱਧਰਲੇ ਬੰਨੇ।
ਆਹ ਕੱਟੀ ਹੈ ਵੀਰੇ।
ਤੇ ਆ ਗਈ ਨਾਲ ਇਹਦੇ ਕੱਟੀ, ਕੱਟੀ ਤੇ ਵੀ ਮਾਰਦੀ ਕੈਮਰਾ।
ਤੇ ਚਬਾਈ ਦੀ ਆ ਗਈ ਫੋਕੀ, ਬਾਈ ਕਹਿੰਦਾ ਮਿਲਦੀ ਦੋਨੇ ਟਾਈਮ ਹੀ ਆ, ਬੱਚੇ ਦੀ ਮਿਲਦੀ ਆ।
ਹਾਂ, ਦੋਏ ਟਾਈਮ। ਹਾਂ, ਬੱਚੇ ਦੇ ਕੱਟੀ ਦੇ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਪਝੱਤਰ ਹਜ਼ਾਰ ਲੈ ਲਾਂਗੇ ਜੀ, ਮਾਨ ਤਾਨ ਕਰ ਦਾਂਗੇ ਛੋਟ ਚੱਪਾ।
ਮਾਨਤਾਨ ਕੋਈ? ਠੀਕ ਹੈ ਗੱਲ,
ਹਾਂ, ਆਪਾਂ ਬਾਕੀ ਰੇਟ ਖਿੱਚ ਕੇ ਪਾਉਣੇ ਹੁੰਦੇ ਆ ਸਾਰਿਆਂ ਦੇ, ਫਿਰ ਵੀ ਕਰ ਦਾਂਗੇ ਮਾਨ ਤਾਨ, ਕੋਈ ਗੱਲ ਨਹੀਂ।
ਠੀਕ ਹੈ ਗੱਲ। ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਖੁੱਲਾ ਛੋਟ ਛੱਪਾ ਕਰ ਦਾਂਗੇ, ਇਹੀ ਗੱਲ ਨਹੀਂ, ਨਾਲ ਹੀ ਦੇ ਦਾਂਗੇ ਕੱਟੀ ਤੁਹਾਨੂੰ।
ਹਾਂ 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 ਹਾਂ
ਤੇ ਹੁਣ ਇੱਕ ਲਾਸਟ ਤੇ ਆ ਗਈ ਜਿਹੜੀ ਇਹ ਵੀ ਤੋਕੜ ਤੋਕੜ ਗੱਬਣੀ ਆ ਗਈ, ਕੱਦ ਇਹਦਾ ਆ ਗਿਆ ਫੁੱਲ ਵੱਡਾ।
ਚਾਰੇ ਦੰਦ ਆ ਵੀਰੇ। ਹਾਂ,
ਇਹਦਾ ਕੀ ਸੀਨ ਆ, ਕਿੰਨੇ ਮਹੀਨਿਆਂ ਦੀ ਗੱਬਣੀ?
ਚੌਗੀ ਹਲੇ ਮੂੰਹੋਂ GuRi.
ਦੰਦਾਂ 'ਚ ਵੀ ਸੂਆ ਪਹਿਲਾਂ ਸੂਈ ਹੋਈ ਆ, ਦੂਜਾ ਸੂਆ ਸੂਣਾ।
ਹਾਂ, ਚੌਗੀ ਆ ਜੀ, ਸੂਆ ਪਹਿਲਾ ਵੀਰੇ। ਆ ਦੇਖ ਲੈ,
ਦੰਦਾਂ 'ਚ ਆ ਗਈ ਚਾਰ ਦੰਦ, ਉਹ ਕੋਈ ਗੱਲ ਨਹੀਂ, ਚੈੱਕਅਪ ਕਰਾ ਦਿਓ ਜਿਹੜਾ ਸੱਜਣ ਆਊਗਾ ਨਾਲ।
ਚਾਰ ਦੰਦ ਜਮੀ। ਹਾਂ,
ਤੇ ਬੱਚਾ ਕੀ ਆ ਗਿਆ ਜੀ ਇਹਦੇ ਨਾਲ?
ਬੱਚੇ ਕੱਟੀ ਹੈ ਇਹਦੀ,
ਆ ਨਾਲ ਇਹਦੇ ਆ ਗਈ ਸੱਜਣੋਂ ਕੱਟੀ, ਕੱਦ ਇਹਦਾ ਆ ਗਿਆ ਝੋਟੀ ਦਾ ਫੁੱਲ ਵੱਡਾ।
ਕੱਟੀ ਦਿਖਾ ਮੈਂ, ਕੱਟੀ ਪੂਰੀ ਟੌਪ ਦੀ।
ਆ ਕੱਟੀ ਤੇ ਮਾਰ ਦਾਂਗੇ ਬਾਅਦ ਚ, ਨਾਲ ਲੈ ਚਲੋ ਉਧਰਲੇ ਬੰਨੇ। ਤੇ ਦੁੱਧ ਕਿੰਨਾ ਹਾਜ਼ਰ ਆ?
ਦੁੱਧ ਪੰਜ ਕਿਲੋ ਹੈ GuRi, ਇੱਕੋ ਟਾਈਮ।
ਠੀਕ ਆ ਗੱਲ।
ਹਾਂ
ਆ ਕੱਟੀ 'ਚ ਬਾਲੇ ਜ਼ੋਰ ਨੇ ਨਾ, ਛੱਡ ਦੇ ਛੱਡ ਦੇ, ਲਵੀ ਖੜਾ ਦੇ ਨਾਲ ਹੀ ਉਹਦੇ।
ਹਾਂ, ਕੱਟੀ ਬਾਲੀ ਪਲੀ ਹੋਈ ਹੈ। ਹਾਂ
ਤੇ ਕੱਟੀ ਵੀ ਚੰਗੀ ਆ ਨਾਲ, ਵਧੀਆ ਕੁਆਲਿਟੀ ਦੇ।
ਹਾਂ, ਪੂਰੀ ਵੱਡੀ ਝੋਟੀ ਹੈ ਬਾਈ, ਹਾਲੇ ਚੌਗੀ ਮੂੰਹੋਂ ਹੈ ਤੇ ਪੰਜ ਮਹੀਨੇ ਦੀ ਗੱਭਣ ਹੈ ਬਾਈ ਇਹ।
ਝੋਟੀ ਦਾ ਕੱਦ ਆ ਜਿਹੜਾ, ਇਹਦਾ ਕੱਦ ਆ ਗਿਆ ਫੁੱਲ ਵੱਡਾ। ਹਾਂ, ਜਿਹੜੀ ਦਰਮਿਆਨੀ ਹੋਊ ਉਹ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਇਹਦਾ ਕੱਦ ਦਰਮਿਆਨਾ ਤੇ ਇਹਦਾ ਫੁੱਲ ਵੱਡੇ ਕੱਦ 'ਚ ਹੀ ਆ ਗਈ।
ਹਾਂ,
ਤਾਜੀ ਦਾ ਕੀ ਰਿਕਾਰਡ ਰਿਹਾ ਇਹਦਾ
ਤਾਜੀ ਦਾ ਵੀਰੇ ਪੰਦਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਪਹਿਲਣ ਨੇ?
ਹਾਂ, ਬੋਥਣ ਪਿੰਡ ਦੀ ਹੈ, ਫਤਿਹਾਬਾਦ ਦੇ ਨਾਲ ਲੱਗੇ।
ਠੀਕ ਆ। ਹੁਣ ਗੱਭਣ ਕਿੰਨੇ ਮਹੀਨੇ ਦੀ ਆ? ਹੁਣ ਕਿੰਨੇ ਮਹੀਨੇ ਦੀ ਗੱਭਣ ਬਾਈ?
ਹੁਣ ਪੰਜ ਦੀ ਗੱਭਣ ਹੈ ਬਾਈ, ਐਨ ਪੰਜ ਦੀ ਚੈੱਕ ਕਰਾ ਕੇ ਲਏ ਆ।
ਪੂਰਿਆਂ ਦੀ। ਤੇ ਬਾਕੀ ਗੱਭਣਾਂ ਜਿਹੜੀਆਂ ਦਿਖਾਵਾਂਗੇ ਉਹ ਚਾਹੇ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜਾਓ, ਬਾਅਦ ਚੋਂ ਲਾਂਬੇ ਵਾਲਾ ਕੰਮ ਹੋ ਜਾਂਦਾ ਨਾ।
ਨਾ ਆਪਾਂ ਚੈੱਕ ਕਰਾ ਕੇ ਲੈਣ, ਚੈੱਕ ਕਰਾ ਕੇ ਦਿੰਦੇ ਆ।
ਠੀਕ ਆ, ਬਾਕੀ ਉਰੋਂ ਚੈੱਕ ਕਰਾ ਕੇ ਲੈ ਜਾਊਗਾ ਜਿਹੜਾ ਵੀ ਭਰਾ ਲੈ ਕੇ ਜਾਊਗਾ, ਫਿਰ ਬਾਅਦ ਚੋਂ ਸਿਸਟਮ ਜਾਇਆ ਨਹੀਂ ਰਹਿੰਦਾ, ਕਈ ਵਾਰੀ ਕਿਸੇ ਦੇ ਘਰੇ ਜਾ ਕੇ ਪਸ਼ੂ ਨੂੰ ਨੀਚੀ ਹੋ ਜਾਂਦੇ ਆ।
ਹਾਂ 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 ਨਾ ਪਹਿਲਾਂ ਤਾਂ ਆਪਾਂ ਵੀ ਤਸੱਲੀ ਕਰਕੇ ਲੈਂਦੇ ਆ, ਅਗਲੇ ਨੇ ਕਰਨੀ ਹੈ ਕਰੇ, ਕੋਈ ਚੱਕਰ ਨਹੀਂ।
ਠੀਕ ਆ ਗੱਲ। ਸਿੰਗ ਆ ਗਿਆ ਜਮਾ ਬੰਦ ਇਹਦਾ ਹਨਾ।
ਹਾਂ, ਹਜੇ ਚੌਗੀ ਹੋਏ ਮੂੰਹੋਂ ਵੀ,
ਆ ਲੈ ਚੱਲ ਬਾਈ ਇਹਨੂੰ। ਮਿਲਦੀ ਕਿਵੇਂ ਆ ਬਾਈ ਹੁਣ?
ਮਲਦੀ ਠੰਡੀ ਐ ਜਮੀ, ਇੱਕੋ ਟਾਈਮ ਮਿਲਦੀ ਹੈ ਸਵੇਰੇ ਸਵੇਰੇ ਪੰਜ ਕਿਲੋ ਦੁੱਧ ਹੈ।
ਠੀਕ ਆ ਗੱਲ।
ਹਾਂ, ਆਪਾਂ ਇਹਨੂੰ ਐ ਕਹਦੇ ਵੀ ਦੋ ਟਾਈਮ ਆਪਾਂ ਗੱਲ।
ਕੱਟੀ ਵੀ ਨਾਲ ਹੀ ਦੇਵਾਂਗੇ ਫਿਰ।
ਹਾਂ, ਕੱਟੀ ਨਾਲ ਬਾਈ।
ਠੀਕ ਆ ਗੱਲ। ਬੱਚੇ ਤੇ ਮਿਲਦੀ ਆ ਕਿਵੇਂ?
ਹਾਂ, ਬੱਚੇ ਤੇ ਕੱਟੀ ਦੇ ਹੀ ਮਿਲਦੀ ਹੈ, ਚਾਹੇ ਨਾ ਛੱਡ ਭਾਲਾ ਪਾ ਲੈ।
ਕੱਟੀ ਤੇ ਚਾਹੇ ਪਹਾੜਾ ਪਾ ਲਾ। ਇਹਦੇ ਪੈਸੇ ਕਿੰਨੇ ਲਵਾਂਗੇ?
ਹਾਂ, ਪਰ ਇਹਦਾ ਲੈ ਲਾਂਗੇ ਆਪਾਂ ਪਚਾਨਵੇਂ ਹਜ਼ਾਰ ਰੁਪਈਆ।
ਵੱਡੀ ਬੁੱਢੀ ਬਹੁਤ ਆ ਗਈ ਹੈ ਨਾ।
ਵੱਡੀ ਬਹੁਤ ਹੈ। ਹਾਂ, ਵੀਹ ਹਜ਼ਾਰ ਦਾ ਕੱਟੀ ਹੈ ਯਾਰ।
ਹਾਂ, ਇਹਦਾ ਬਾਈ ਕਹਿੰਦਾ ਲੈ ਲਾਂਗੇ ਪਚਾਨਵੇਂ ਹਜ਼ਾਰ।
ਜੇ ਕਈ ਵਾਰੀ ਕਈ ਵਾਰੀ ਕਿਸੇ ਮਿੱਤਰ ਦਾ ਵੀ ਚੱਲ ਆਪਾਂ ਝੋਟੀ ਲੈਣੀ ਹੈ, ਕੱਟੀ ਨਹੀਂ ਲੈਣੀ, ਤਾਂ ਵੀਹ ਹਜ਼ਾਰ ਦੀ ਕੱਟੀ ਰੱਖ ਲੂੰਗਾ ਮੈਂ।
ਹੂੰ ਠੀਕ ਆ ਗੱਲ।
ਹਾਂ ਬਈ ਕਹਿਤਾ ਜਿਹੜੀ ਗੱਲ।
ਦੇਖ ਲਾ, ਪਚੱਤਰ ਦੀ ਰਹਿ ਗਈ ਫਿਰ ਹੈ।
ਹਾਂ ਹਾਂ
ਤਾਂ ਵੀਹ ਦੀ ਬਾਈ ਕਹਿੰਦਾ ਕੱਟੀ ਕੱਟ ਲਾਂਗੇ, ਮੱਝ ਰਹਿ ਗਈ ਪਚੱਤਰ ਦੀ, ਉਹ ਤੁਸੀਂ ਲਿਜਾ ਸਕਦੇ ਹੋ ਬਾਈ ਤੋਂ।
ਹਾਂ ਹਾਂ ਜੇ ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ
ਨੰਬਰ ਬੋਲ ਦਿਓ ਜੀ। ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ।
ਨੜਿਨਵੇਂ ਚਾਰ ਸੌ ਤਰਾਨਵੇਂ। ਹਾਂ, ਵੈਸੇ ਤਾਂ ਆਪਾਂ ਕੱਟੀ ਨਾਲੇ ਦੇ ਕੇ ਰਾਜੀ ਕਿਉਂ ਮੱਝ ਨਾਲ, ਜੇ ਬਾ ਕਈ ਵਾਰੀ ਆਇਆ ਹੋਵੇ ਅਗਲੇ ਨੂੰ ਤਾਂ ਆਪਾਂ ਕੱਟੀ ਵੀਹ ਹਜ਼ਾਰ ਦੀ ਇਹੀ ਜਿਹੀ ਕੱਟੀ ਹੈ ਬਾਈ।
ਠੀਕ ਆ,
ਕੱਟੀ ਦੇ ਕੱਲੀ ਦੇ ਕੈਮਰਾ ਮਾਰ ਮਾੜਾ ਜਿਹਾ ਪਹਿਲਾਂ, ਪਤਾ ਕੀ ਹੈ, ਕੱਟੀ ਨਹੀਂ ਇਹੀ ਜਿਹੀ ਮਿਲਦੀ ਹੈਗੀ ਛੇਤੀ।
ਠੀਕ ਆ ਗੱਲ। ਤਾਂ ਦਿਖਾ ਦੇ ਗੋਰੀ, ਪੂਰੀ ਚੜਾਈ ਵਾਲੀ ਆ ਨਾ ਉੱਤੋਂ।
ਹਾਂ, ਇਹ ਮਾਂ ਤੇ ਹੀ ਜਾਣਾ ਕੱਟੀ ਨੇ।
ਠੀਕ ਆ ਗੱਲ।
ਹਾਂ, ਪੂਰੇ ਕੱਦ ਵਾਲੀ ਹੈ।
ਚੰਗੇ ਚੰਗੇ ਰਿਕਾਰਡ ਵਾਲੀ ਆ।
ਹਾਂ,
ਤੇ ਕੱਟੀ ਬਾਈ ਕਹਿੰਦਾ ਜੇ ਦੇਣੀ ਆ ਕਿਸੇ ਨੇ ਆਪਾਂ ਲੈ ਵੀ ਲਵਾਂਗੇ ਵੀਹ ਹਜ਼ਾਰ ਦੀ। ਤੇ ਉਦਾਂ ਤੁਹਾਨੂੰ ਪਤਾ ਵੀ ਮੱਝ ਕਈ ਵਾਰੀ ਹਨਾ ਪਸ਼ੂ ਦੇ ਰਿੰਗ ਰੁੰਗ ਕੇ ਬੱਚਾ ਬੁੱਚਾ ਸਿੱਟਣ ਦਾ ਰਹਿੰਦਾ ਖਤਰਾ, ਤੇ ਨਾਲ ਹੀ ਲੈ ਜਾਓ।
ਹਲ ਚੱਲ ਕਰ ਜੇ। ਹਾਂ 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 ਹਾਂ।
ਬਾਕੀ ਜੇ ਮੋੜਨੀ ਆ ਤਾਂ ਉਦਾਂ ਦਾ ਗੱਲਬਾਤ ਉਹ ਬਾਈ ਨਾਲ ਕਰ ਲਿਓ ਫੋਨ ਤੇ। ਤੇ ਦੋ ਤਾਂ ਤੁਹਾਨੂੰ ਦਿਖਾ ਦੀਆਂ ਤੋਕੜਾਂ ਗੱਭਣਾਂ ਵਿਦ ਕੱਟੀਆਂ, ਤੇ ਦੋ ਦਿਖਾਈਆਂ ਨੇ ਤਾਜ਼ੀਆਂ। ਪਿੰਡ ਬਾਈ ਦਾ ਲੇਲ ਖੁਰਦਾ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ ਹਰਿਆਣਾ। ਇਹਨਾਂ ਚਾਰੇ ਪਸ਼ੂਆਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਬਾਈ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।